ਮੈਂ ਅੱਜ ਹਸਪੀਟਲ 'ਚ ਆਇਆ ਹਾਂ ਮੈਂ ਪਤਾ ਕੀਤਾ ਕੋਈ ਪੰਜਾਬ ਸਰਕਾਰ ਦਾ ਬੰਦਾ ਨਹੀਂ ਆਇਆ ਨਾ ਉੱਥੇ ਐਂਬੂਲੈਂਸ ਹੈ ਤੁਸੀਂ ਹੈਰਾਨ ਲੈ ਜਾਓਗੇ ਸ਼ੰਭੂ ਬਾਰਡਰ ਤੇ ਐਂਬੂਲੈਂਸੀ ਨਹੀਂ ਜਿਹੜੇ ਲੋਕੀ ਲੈ ਕੇ ਜਾ ਰਹੇ ਆਪਣੀਆਂ ਗੱਡੀਆਂ ਤੇ ਆਪਣੇ ਲੋਕਾਂ ਨੂੰ ਲੈ ਕੇ ਜਾ ਰਹੇ ਜੇ ਹਾਤਾ ਦਿੱਤੀਆਂ ਜੇ ਤੁਸੀਂ ਫ੍ਰੀडम फाइਟਰ ਦੇਖੋ ਸਭ ਤੋਂ ਜਿਆਦਾ ਉਪਦੇਸ਼ ਦੇ ਆ ਪੰਜਾਬ ਦੇ ਆ ਜਦੋਂ ਆਜ਼ਾਦੀ ਦੇ ਬਾਅਦ ਦੇਸ਼ ਵਿੱਚ ਅਨ ਹੈ ਨਹੀਂ ਸੀ ਆਜ ਛੋਟਾ ਜਿਹਾ ਸੂਬਾ 2.5% ਏਰੀਆ ਵਾਲਾ ਸੂਬਾ ਦੇਸ਼ ਨੂੰ ਉਹਨਾਂ ਨੇ ਮਿਹਨਤ ਕਰਕੇ ਆਪਣੀਆਂ ਜ਼ਮੀਨਾਂ ਕੁਰਬਾਨ ਕਰਕੇ ਪਾਣੀ ਸਾਡੇ ਨਾਲ ਧੱਕਾ ਹੋਇਆ ਸਾਡਾ ਪਾਣੀ ਦੂਜੇ ਦੂਜੇ ਸ਼ਬਨ ਦੇਤਾ ਪਰ ਫਿਰ ਵੀ ਆਪਣਾ ਟਿਊਬਵਲ ਨਾਲ ਪਾਣੀ ਕੱਢ ਕੱਢ ਕੇ ਜਿਹੜਾ ਅੱਜ 800 ਫੁੱਟ ਤੇ ਚੱਲ ਗਿਆ ਹੈ ਤੇ ਦੇਸ਼ ਨੂੰ ਅਣ ਦਿੱਤਾ ਮੈਂ ਅੱਜ ਜਿਹੜਾ ਚੰਡੀਗੜ੍ਹ ਹਸਪੀਟਲ ਹੈ ਜਿੱਥੇ ਇੱਕ ਨੌਜਵਾਨ ਦਵਿੰਦਰ ਸਿੰਘ ਸ਼ੇਖੋਰਾ ਪਿੰਡਾ ਹੈ ਪਟਿਆਲਾਇਚ ਕੋਲ ਜਿਹੜਾ ਕਨੌਰ ਦੇ ਵਿੱਚ ਜਿਹੜਾ ਸ਼ੰਭੂ ਬਾਟਰ ਤੇ ਜਿਹਦੇ ਉੱਤੇ ਗੋਲੇ ਚਲਾਏ ਗਏ ਸੀ ਅੱਜ ਨੂੰ ਮੈਂ ਕੋਦੀ ਹਾਲ ਪਤਾ ਕਰਨ ਵਾਸਤੇ ਆਇਆ। ਵਿਚਾਰੇ ਦੀ ਅੱਖ ਹੀ ਚਲੀ ਗਈ। ਉੱਥੇ ਤੁਸੀਂ ਦੇਖੋ ਉੱਥੇ ਐਜੇ ਉੱਥੇ ਐਮ ਬੁਲੇਟ ਮਾਰਕ ਲੱਗਦੇ ਐ। ਐਂਛੇ ਜਿਹਾ ਲੱਗਦੇ ਸਾਰੀ ਅੱਖ ਵਿਚਾਰੇ ਦੀ ਚਲੀ ਗਈ। ਨੌਜਵਾਨ 22 ਸਾਲ ਦਾ ਪੰਚਾ। ਆ ਜਿਹੜੇ ਨੌਜਵਾਨ ਐ ਆ ਕਿਸਾਨੀ ਲਈ ਕਿਸਾਨੀ ਦੇ ਦੇ ਹੱਕਾਂ ਲਈ ਲੜਾਈ ਲੜ ਰਹੇ ਆ। ਉਹਨਾਂ ਤੇ ਗੋਲੀਆਂ ਚਲਾਉਣੀਆਂ ਤੇ ਮੈਨੂੰ ਲੱਗਦਾ ਕਿਸੇ ਡੈਮੋਕਰੇਟਿਕ ਕੰਟਰੀ ਚ ਨਹੀਂ ਹੈ ਤੁਸੀਂ ਦੇਖਿਆ ਹੋਣਾ ਹੈ ਕਿ ਅ ਇੱਕ ਹੋਰ ਵੀ ਬਜ਼ੁਰਗ ਹੈ ਉਹਦੀ ਵੀ ਡੈਥ ਹੋ ਗਈ ਹੈ ਧਿਆਨ ਸਿੰਘ ਸੋ ਜਿਹੜੇ ਪੰਜਾਬ ਦੇ ਆਪਣੇ ਸੂਬੇ ਚ ਖੜੇ ਹੈ ਦੇਖੋ ਸੂਬਾ ਪੰਜਾਬ ਦਾ ਜ਼ਮੀਨ ਪੰਜਾਬ ਦੀ ਤੇ ਗੋਲੀਆਂ ਆ ਰਹੀਆਂ ਹਰਿਆਣੇ ਤੋਂ ਦੇਖੋ ਇਹ ਕਿੰਨਾ ਵੱਡਾ ਜਿਹੜਾ ਹੈਗਾ ਪੰਜਾਬ ਨਾਲ ਬੇਇਨਸਾਫੀ ਹੈ ਜੇ ਕੋਈ ਪੰਜਾਬ ਸਰਕਾਰ ਦਾ ਰਾਈਟ ਹੈ ਪੰਜਾਬ ਉਤੇ ਪੰਜਾਬ ਪੁਲਿਸ ਹੀ ਕਲਾਪਰੇਟ ਕਰ ਸਕਦੀ ਹੈ ਪੰਜਾਬ ਦੇ ਅੰਦਰ ਆ ਇੱਕ ਆਪਣੀ ਕਨਸਟੀਟਿਊਸ਼ਨ ਹੈ ਇੱਕ ਪੰਜਾਬ ਦੀ ਪੁਲਿਸ ਹਰਿਆਣੇ ਚ ਨਹੀਂ ਜਾ ਸਕਦੀ ਉੱਥੇ ਕੋਈ ਵਾਰਦਾਤ ਕਰਨੀ ਹੋਵੇ ਜਾਂ ਕਿਸੇ ਨੂੰ ਪੜਨਾ ਹੋਵੇ ਉੱਥੇ ਲੋਕਲ ਪੁਲਿਸ ਨੂੰ ਇਨਫੋਰਮ ਕਰਕੇ ਉਹਨਾਂ ਦੇ ਨਾਲ ਸਪੋਰਟ ਨਾਲ ਕਿਸੇ ਨੂੰ ਫੜ ਸਕਦੀ ਹੈ ਐ ਨਹੀਂ ਕਰ ਸਕਦੀ ਕਿ ਜਿਵੇਂ ਸਿੱਧਾ ਜਾ ਕੇ ਤੁਸੀਂ ਚਲਾ ਦੋ ਇੱਥੇ ਤਾਂ ਜਿਵੇਂ ਬਾਰਡਰ ਬਣਾ ਪਿਆ ਹੈ ਦੇਖੋ ਨੇਗੋਸ਼ੀਏਸ਼ਨ ਨਾਲ ਪਿਆਰ ਨਾਲ ਡੈਮੋਕਰੇਸੀ ਦਾ ਮਤਲਬ ਹੈ ਰਾਈਟ ਪ੍ਰੋਟੈਸਟ ਕਰਨਾ ਸਾਰਿਆਂ ਦਾ ਪਰ ਡੈਮੋਕ੍ਰੇਸੀ ਦਾ ਮਤਲਬ ਹੈ ਪਿਆਰ ਨਾਲ ਡਾਇਲੌਗ ਨਾਲ ਗੱਲਾਂ ਹੋਣ ਡਾਇਲੌਗ ਨਾਲ ਹੀ ਪਿਛਲੀ ਵਾਰ ਦੇਖੋ ਸੰਘਰਸ਼ ਕੀਤਾ ਇਹਨਾਂ ਨੇ ਤੇ ਉਦੋਂ ਡਾਇਲੌਗ ਨਾਲ ਉਹਨਾਂ ਨੇ ਸਾਰੇ ਕਾਨੂੰਨ ਵਾਪਸ ਲਿੱਤੇ ਡਾਇਲੌਗ ਕਰਕੇ ਹੋਏ ਨਾ ਜੀ ਪਰ ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀਆਂ ਮੰਗਾਂ ਉਸ ਟਾਈਮ ਜਿਹੜੀਆਂ ਕਮਿਟ ਕੀਤੀਆਂ ਸੀ ਉਹਨਾਂ ਚੋਂ ਹੀ ਨਹੀਂ ਪੂਰੀ ਹੋਈਆਂ ਸੋ ਜਿਹੜੀ ਵੀ ਕਮਿਟਮੈਂਟ ਹੋਏ ਜੇ ਪੂਰੀ ਨਾ ਹੋਏ ਤੇ ਹੋਰ ਜ਼ਿਆਦਾ ਫਰਸਟ੍ਰੇਸ਼ਨ ਕਰਦੀ ਹੈ ਦੇਖੋ ਪੰਜਾਬ ਇੱਕ ਇਜਾ ਸੂਬਾ ਹੈ ਜਿਨੇ ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਜਦੋਂ ਦੇਸ਼ ਆਜ਼ਾਦ ਹੋਇਆ ਜੇ ਸ਼ਹਾਦਤਾਂ ਦਿੱਤੀਆਂ ਜੇ ਤੁਸੀਂ ਫ੍ਰੀडम फाइਟਰ ਦੇਖੋ ਸਭ ਤੋਂ ਜਿਆਦਾ ਦੇਸ਼ ਦੇ ਆ ਪੰਜਾਬ ਦੇ ਆ ਜਦੋਂ ਆਜ਼ਾਦੀ ਦੇ ਬਾਅਦ ਦੇਸ਼ ਵਿੱਚ ਅਨਹਣੀ ਸੀ ਆ ਛੋਟਾ ਜਿਹਾ ਸੂਬਾ ਢਾਈ ਪਰਸੈਂਟ ਏਰੀਆ ਵਾਲਾ ਸੂਬਾ ਦੇਸ਼ ਨੂੰ ਉਹਨਾਂ ਨੇ ਮਿਹਨਤ ਕਰਕੇ ਆਪਣੀਆਂ ਜ਼ਮੀਨਾਂ ਕੁਰਬਾਨ ਕਰਕੇ ਪਾਣੀ ਸਾਡੇ ਨਾਲ ਧੱਕਾ ਹੋਇਆ ਸਾਡਾ ਪਾਣੀ ਦੂਜੇ ਦੂਜੇ ਸੂਬਨ ਦੇਤਾ ਪਰ ਫਿਰ ਵੀ ਆਪਣਾ ਟਿਊਬਲ ਨਾਲ ਪਾਣੀ ਕੱਢ ਕੱਢ ਕੇ ਜਿਹੜਾ ਅੱਜ 800 ਫੁੱਟ ਤੇ ਚੱਲ ਗਿਆ ਹੈ ਤੇ ਦੇਸ਼ ਨੂੰ ਅਨ ਦਿੱਤਾ ਤੁਸੀਂ ਸਰਦੀ ਬਾਰਡਰ ਵੀ ਦੇਖ ਲਓ ਪਾਕਿਸਤਾਨ ਹੋਏ ਚਾਈਨਾ ਨਾਲ ਸਾਰੇ ਆਪਣੇ ਸਿਕਰੇਜਮੈਂਟ ਉੱਥੇ ਹੀ ਹੈ ਤੇ ਤੁਸੀਂ ਦੇਖਿਆ ਜੇ ਤੁਸੀਂ ਫੋਟੋਆਂ ਦੇਖਿਆ ਉਹਨਾਂ ਚਾਈਨਾ ਦੇ ਜਿਹੜੇ ਲੋਕ ਉੱਥੇ ਫੌਜੀ ਜਿਹਨਾਂ ਨੂੰ ਭਜਾ ਭਜਾਉਣ ਵਾਲੀ ਸਿਕਰੇਜਮੈਂਟ ਹੈ ਸੋ ਆਹ ਹੌ ਕਾਮ ਹੈ ਜਿਹੜੀ ਦੇਸ਼ ਵਾਸਤੇ ਜਿਹੜੀ ਲੜਦੀ ਰਹੀ ਹੈ ਸੋ ਇਸ ਕਰਕੇ ਇਹਨਾਂ ਨੂੰ ਐਨੇ ਤੱਕੇ ਨਾਲ ਹਰਿਆਣਾ ਗੰਮਣ ਨੂੰ ਨਾ ਐ ਨਹੀਂ ਕਰਨਾ ਚਾਹੀਦਾ ਇਸ ਕਾਸ ਕਰਕੇ ਪੰਜਾਬ ਗੰਮਣ ਤਾਂ ਮੈਂ ਹੈਰਾਨ ਐ ਇੰਨਾ ਤੇ ਕਿ ਤੁਹਾਡੇ ਸੂਬੇ ਸਾਰਾ ਕੁਝ ਹੋ ਰਿਹਾ ਤੁਸੀਂ ਚੁੱਪੋਂ ਕੁਛ ਕਾ ਨਹੀਂ ਰਹੇ ਤੇ ਨਾਲੇ ਸਰੈਂਡਰੀ ਕਰੀ ਬੈਠਿਆ ਪੰਜਾਬ ਗੰਮਣ ਤਾਂ ਪੰਜਾਬ ਤਾਂ ਆਪਣੇ ਲਿਪ ਸਰਵਿਸ ਕੰਤੇ ਲੱਗਿਆ ਸੋ ਅਕਾਲੀ ਦਲ ਸਟਰੋਂਗਲੀ ਫੀਲਸ ਕਿ ਜਿਹੜਾ ਹਰਿਆਣਾ ਗੰਮਣ ਨੇ ਪੰਜਾਬ ਦੇ ਕੀਤਾ ਸਟਰੋਂਗਲੀ ਕੰਡੈਮ ਕਰਦੇ ਆ ਤੇ ਅਸੀਂ ਇੱਕ ਆ ਵੀ ਬੇਨਤੀ ਕਰਦੇ ਆ ਕੀ ਅੱਗੇ ਤੋਂ ਆ ਨਾ ਹੋ ਜਿੰਨੇ ਵਿਚਾਰੇ ਕੋਈ ਜਿਨ੍ਹਾਂ ਦੀ ਅੱਖ ਚਲੀ ਗਈ ਇਹਨਾਂ ਨੂੰ ਜਾਂ ਜਿਹੜੇ ਫੱਟੜ ਹੋਏ ਆ ਜਿਹੜਾ ਨੌਜਵਾਨ ਦੀ ਅੱਖ ਚਲੀ ਗਈ ਵਿਚਾਰਾ 22 ਸਾਲ ਦੀ ਉਮਰ ਹੈ ਘੱਟ ਘੜੇ ਨੂੰ ਅਡੀ ਬਾਕੀ ਜ਼ਿੰਦਗੀ ਇਹਨਾਂ ਵਿਚਾਰੇ ਗਰੀਬ ਪਰਿਵਾਰ ਦਾ ਹੈ ਬਾਕੀ ਜ਼ਿੰਦਗੀ ਵਾਸਤੇ ਘੱਟ ਘੜੇ ਨੂੰ ਪੰਜਾਬ ਸਰਕਾਰ ਇਮੀਡੀਏਟਲੀ ਸਰਕਾਰੀ ਨੌਕਰੀ ਦੇ ਤੇ ਜਿਹਨੇ ਫੱਟੜ ਹੈ ਉਹਨਾਂ ਨੂੰ ਕੰਪਨਸੇਸ਼ਨ ਦੇ ਤੇ ਮੈਡੀਕਲ ਫੈਸਿਲਿਟੀ ਦੇ ਮੈਂ ਅੱਜ ਹਸਪਤਾਲ 'ਚ ਆਇਆ ਹਾਂ ਮੈਂ ਪਤਾ ਕੀਤਾ ਕੋਈ ਪੰਜਾਬ ਸਰਕਾਰ ਦਾ ਬੰਦਾ ਨਹੀਂ ਆਇਆ ਨਾ ਉੱਥੇ ਐਂਬੂਲੈਂਸ ਹੈ ਤੁਸੀਂ ਹੈਰਾਨ ਲੈ ਜਾਓਗੇ ਸ਼ੰਭੂ ਬਾਰਡਰ ਤੇ ਐਂਬੂਲੈਂਸੀ ਨਹੀਂ ਜਿਹੜੇ ਲੋਕੀ ਲੈ ਕੇ ਜਾ ਰਹੇ ਆਪਣੀਆਂ ਗੱਡੀਆਂ ਤੇ ਆਪਣੇ ਲੋਕਾਂ ਨੂੰ ਲੈ ਕੇ ਜਾ ਰਹੇ ਸੋ ਪੰਜਾਬ ਗਵਰਨਮੈਂਟ ਦਾ ਤੇ ਖਾਸ ਕਰਕੇ ਹਰਿਆਣਾ ਗਵਰਨਮੈਂਟ ਦਾ ਜਿਹੜਾ ਅੱਜ ਸਾਰੇ ਐਪੀਸੋਡ ਹੈ ਮੈਂ ਸਟਰੋਂਗਲੀ ਕੰਡਮਨ ਕਰਦਾ ਇਸ ਮੁੱਦੇ ਕੀ ਦਿੱਤੀ ਹੈ ਜੀ ਵਲਪਾਨੇ ਕਲ ਸਟੇਟਮੈਂਟ ਦਿੱਤੀ ਉਹਨੇ ਕਿ ਮੈਂ ਕਿਸਾਨਾਂ ਨਾਲ ਖੜਾ ਹੈ ਇਸੇ ਕਰਕੇ ਮਿਡੀਓਕਰਟੀ ਭੂਮਿਕਾ ਨੇ ਬਾਰੇ ਨਹੀਂ ਨਹੀਂ ਕਿਸਾਨਾਂ ਨਾਲ ਜਿਹੜਾ ਖੜਾ ਹੈ ਪੰਜਾਬ ਸਰਕਾਰ ਦਾ ਚੀਫ ਮਿਨਿਸਟਰ ਹੈ ਉਹ ਪੰਜਾਬ ਦੀ ਜ਼ਮੀਨ ਹੈ ਪੰਜਾਬ ਦਾ ਇਲਾਕਾ ਹੈ ਇੱਥੋਂ ਦਾ ਚੀਫ ਮਿਨਿਸਟਰ ਉਹ ਹੈ ਚੀਫ ਮਿਨਿਸਟਰ ਦਾ ਮਤਲਬ ਨਹੀਂ ਹੈ ਕਿ ਤੇ ਤੁਹਾਡੇ ਸੂਬੇ ਚ ਆ ਕੇ ਕੋਈ ਤੁਹਾਡੇ ਤੇ ਤੁਹਾਡੇ ਸੂਬੇ ਵਾਲਿਆਂ ਦਾ ਕੋਈ ਹਮਲਾ ਮਾਰੇ ਕੋਈ ਧੱਕਾ ਕਰੇ ਜਾਂਦਾ ਹੈ 100% ਇਹਦੀ ਅਪਰੂਵਲ ਹੈ ਕਿਉਂਕਿ ਅਪਰੂਵਲ ਦੇ ਬਗੈਰ ਦੂਜੀ ਸੂਬੇ ਦੀ ਕੰਮ ਨਹੀਂ ਨਿੱ ਸਕਦੀ ਆ ਤਾਂ ਹੁਣ ਜਾਣ ਕੇ ਚ ਬੈਠਾ ਮੀਡੀਏਟਰ ਦਾ ਕੰਮ ਕੀ ਹੈ ਇਹਨੂੰ ਸਟਰੋਂਗਲੀ ਪੰਜਾਬ ਸਰਕਾਰ ਨੂੰ ਮੈਂ ਕੰਡੈਮ ਕਰਦਾ ਜੋ ਇਹਨਾਂ ਦਾ ਐਟੀਟਿਊਡ ਹੋਇਆ ਪਿਆ ਤੇ ਮੈਂ ਇਹ ਕਹਿਣਾ ਚਾਹੁੰਦਾ ਮੈਂ ਕਿ ਰੋਲ ਹੁਣ ਗਵਰਨਮੈਂਟ ਆਫ ਇੰਡੀਆ ਨੂੰ ਜਲਦੀ ਤੋਂ ਜਲਦੀ ਡਾਇਲੌਗ ਰਾਈ ਗੱਲ ਕਰਕੇ ਇਹਨ ਇਸ਼ੂ ਨੂੰ ਸੌਟ ਆਊਟ ਕਰਨਾ ਚਾਹੀਦਾ ਕਿਉਂਕਿ ਇਹਦਾ ਸਾਰਾ ਫੈਂਟ ਪੂਰੇ ਦੇਸ਼ ਤੇ ਪੈਂਦਾ ਹੈ ਪ੍ਰਧਾਨ ਜੀ ਉਹ ਵੀ ਮੈਨੂੰ ਖੋਲਣਾ ਚਾਹੀਦਾ ਹੈ ਇੰਟਰਨੈਟ ਤੇ ਐਚਜੀਪੀਸੀ ਪ੍ਰਧਾਨ ਸਾਹਿਬ ਦਾ ਹੁਣੀ ਮੈਨੂੰ ਫੋਨ ਆਇਆ ਸੀ ਉਹ ਕਹਿੰਦੇ ਜੀ ਕਿ ਅਸੀਂ ਇਮੀਡੀਏਟਲੀ ਉੱਥੇ ਐਂਬੂਲੈਂਸਸ ਵੀ ਤੇ ਡਾਕਟਰ ਤਰ੍ਹਾਂ ਯਾਦ ਕਰ ਰਹੇ ਕਿਉਂਕਿ ਪੰਜਾਬ ਸਰਕਾਰ ਤਾਂ ਕੁਝ ਕਰ ਨਹੀਂ ਰਹੀ ਸੋ ਐਚਜੀਪੀਸੀ ਤਰਫੋਂ ਐਚਜੀ ਪ੍ਰਧਾਨ ਸਾਹਿਬ ਨੇ ਮੈਨੂੰ ਹੁਣ ਟੈਲੀਫੋਨ ਕੀਤਾ ਜੀ ਤੁਸੀਂ ਜਿਹ ਮੀਡੀਆ ਨੂੰ ਅਨਾਉਂਸ ਕਰ ਦਿਓ ਕਿ ਇੱਥੇ ਅਸੀਂ ਮੈਡੀਕਲ ਟੀਮ ਉੱਥੇ ਪੱਕੀ ਸਟੇਸ਼ਨ ਕਰਾਂਗੇ ਤੇ ਸਾਡੇ ਲੰਗਰ ਦਾ ਕੰਮ ਉੱਥੇ ਅਸੀਂ ਸ਼ੁਰੂ ਉੱਥੇ ਕਰਾਂਗੇ ਤੇ ਅਸੀਂ ਇਹੀ ਚਾਹੁੰਦੇ ਆ ਕਿ ਇਨਾ ਤੱਕਾ ਨਹੀਂ ਹੋਣਾ ਚਾਹੀਦਾ ਜਿੰਨਾ ਹੋਇਆ ਮੋਰਚੇ ਤੇ ਜਾਓਗੇ ਬਾਦਸ਼ਾਹ